ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਦਾ ਤਿੰਨ ਰੋਜ਼ਾ ਦਾ ਜੋੜ ਮੇਲਾ ਹੋਇਆ ਸ਼ੁਰੂ ਇਤਿਹਾਸਿਕ ਗੁਰਦੁਆਰਾ ਸ੍ਰੀ ਕੰਦ ਸਾਹਿਬ ਅਤੇ ਡੇਰਾ ਸਾਹਿਬ ਵਿਖੇ ਸਜਾਏ ਗਏ ਸ੍ਰੀ ਅਖੰਡ ਪਾਠ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ 537ਵਾਂ ਵਿਆਹ ਪੁਰਬ ਦਾ ਤਿੰਨ ਰੋਜ਼ਾ ਜੋੜ ਮੇਲਾ ਸ਼ੁਰੂ ਹੋ ਗਿਆ ਹੈ ਪਹਿਲੇ ਦਿਨ ਇਤਿਹਾਸਿਕ ਗੁਰਦੁਆਰਾ ਸ੍ਰੀ ਕੰਦ ਸਾਹਿਬ ਅਤੇ ਡੇਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਅਤੇ ਇਸ ਮੌਕੇ ਵੱਡੀ ਗਿਣਤੀ ਚ ਸੰਗਤ ਅੱਜ ਸਵੇਰ ਤੋਂ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਚ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ SGPC ਮੈਂਬਰ ਗੁਰਵਿੰਦਰਪਾਲ ਸਿੰਘ ਗੋਰਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਿਆਹ ਪੁਰਬ ਨੂੰ ਲੈ ਕੇ ਪੂਰੀ ਧਾਰਮਿਕ ਮਰਿਆਦਾ ਨਾਲ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ ਤੇ 10 ਸਤੰਬਰ ਨੂੰ ਭੋਗ ਪਾਏ ਜਾਣਗੇ 10 ਸਤੰਬਰ ਨੂੰ ਬਟਾਲਾ 'ਚ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ ਉੱਥੇ ਹੀ ਸੰਗਤਾਂ ਦਾ ਕਹਿਣਾ ਹੈ ਕਿ ਇਸ ਦਿਹਾੜੇ ਦੀ ਉਹਨਾਂ ਨੂੰ ਹਰ ਸਾਲ ਉਡੀਕ ਰਹਿੰਦੀ ਹੈ ਅਤੇ ਪੂਰੀ ਸ਼ਰਧਾ ਭਾਵਨਾ ਨਾਲ ਗੁਰੂ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ ਹੈ ਤਾਰੇ ਦਈਏ ਵਸਾਂ ਦੁੱਖ ਸਾਕਰ ਸਤਗੁਰ ਪੰਥ ਦਾ ਸਹਸਾਂ ਸਗਲ ਮਿਟਾਇਆ ਜਿਤੁ ਪਾਰ ਬ੍ਰਹਮ ਚਿਤ ਆਇਆ ਤੁਮਰਾ ਤੁਮ ਤੇ ਪੁਚੇ ਤੇ ਉਸ ਮਗਰੀ ਤੁਮ ਰੈ ਸੂਤਰਤਾ ਜੀ ਤੁਮ ਤੇ ਹੋ ਤੁਮ ਹੀ ਜਨਾਰੇ ਨਾਨਕ ਦਾਸ ਸਰਦਾਰ ਕੁਮਾਰ ਮਰੇਗਾ ਤੁਮ ਹੀ ਤੁਮ ਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮੀ ਗੁਰਦਵਾਰਾ ਪ੍ਰਬੰਧਕ ਕਮੇਟੀ ਕੁਝ ਪਹਿ ਕਹਿਣ ਤੋਂ ਪਹਿਲਾ ਸਾਰੀ ਹੀ ਨਾਨਕ ਨਾਮ ਦੇਵਾ ਸਰਦਾਰ ਨੂੰ ਧਾਨਗੁਰ ਨਾਲਖ ਸਾਹਿਬ ਸੱਚੇ ਪਾਤਸ਼ਾਹ ਤੇ ਜਨਤਮਾ ਦਾ ਸੁਲਖਣੀ ਦੇ ਵਿਆਹ ਬਰੋਦੀ ਲੱਖ ਲੱਖ ਵਧਾਈ ਦਿਨਾਂ ਅੱਜ ਇਹ ਮਹਾਨ ਜਿਹੜਾ 537ਵਾਂ ਵਿਆਪਰ ਗੁਰਪੁਰ ਗੁਰਪੁਰ ਜੋੜ ਮੇਲਾ ਸੰਗਤਾਂ ਮਨਾਣ ਜਾ ਰਹੀ ਹੈ ਇਤਿਹਾਸਿਕ ਥਾਂ ਹੈ ਜਿੱਥੇ ਅਸੀਂ ਆਖਰੇ ਖੜਿਆ ਗੁਰਦੁਆਰਾ ਕੰਧ ਸਾਹਿਬ ਜਿੱਥੇ ਕਦੀ ਗੁਰਨਾਨਕ ਸਾਹਿਬ ਦੀ ਬਰਾਤ ਆ ਕੇ ਖੈਰੀ ਜਿੱਥੇ ਕੱਚੀ ਕੰਧ ਸੀ ਅੱਜ ਉਹ ਕੰਧ ਇੱਕ ਇਤਿਹਾਸਿਕ ਯਾਦਗਾਰ ਬਣ ਗਈ ਗੁਰਨਾਨਕ ਸਾਹਿਬ ਦੇ ਚਰਨ ਪਿਆਉ ਕੰਧ ਅੱਜ ਪੁੱਤਰ ਹੋਈ ਕਿ ਸੰਤਾਂ ਆ ਕੇ ਜਿੱਤੇ ਧੰਗੁਰ ਗੁਰਨਾਨਦ ਸਾਹਿਬ ਨੂੰ ਆਪਣਾ ਸੀਸ ਝੁਕਾਉਂਦੀਆਂ ਉਸ ਕੰਧ ਦੇ ਦਰਸ਼ਨ ਕਰਕੇ ਸ਼ਾਖ ਸਾਧ ਧੰਗੁਰ ਨਾਨਕ ਸਾਹਿਬ ਦੇ ਦਰਸ਼ਨ ਕਰਦੀ ਹੈ ਇਸ ਜੋੜ ਮੇਲੇ ਦੇ ਸ਼ਬਦ ਵਿੱਚ ਸਾਰੇ ਪ੍ਰੋਗਰਾਮ ਜੋੜੇ ਬ੍ਰੀ ਸਚਜੀ ਬਰੇ ਸਚਜੇ ਧਾਰ ਤਰੀਕਿਆਂ ਨਾਲ ਕੀਤੇ ਜਾ ਰਹੇ ਨੇ ਆਦੇ ਸਤਕਾਰ ਦੇ ਪ੍ਰਧਾਨ ਸ਼੍ਰੋਮਨੀ ਗੁਰਦਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਸਾਰੇ ਦਿਸ਼ਾ ਨਿਰਦੇਸ਼ ਔਰ ਵੱਡਾ ਦੇ ਕੇ ਸਾਰੇ ਕਾਰਜਾਂ ਨੂੰ ਨੇਪਰੇ ਚਾੜਨ ਦੀ ਗੁਰੂ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਨ ਲਈ ਇਹ ਸਾਰੇ ਕਾਰਜ ਜਿਹੜੇ ਨੇ ਸ਼ੁਰੂ ਕੀਤੇ ਨੇ ਔਰ ਮੈਂ ਇੱਥੇ ਬੇਨਤੀ ਕਰਾਂ ਅੱਜ ਗੁਰਦਆ ਕੰਧ ਸਾਹਿਬ ਗੁਰਦਆ ਡੇਰਾ ਸਾਹਿਬ ਗੁਰਦਆ ਸਾਧਕਪਾਗਿਆ ਸਾਹਿਬ ਇਹ ਤੇ ਗੁਰੂ ਨੇ ਕਿਰਪਾ ਕੀਤੀ ਏ ਅਖੰਡ ਪਾਤਸ਼ਾਹ ਜਿਹੜੇ ਨੇ ਆਰੰਭ ਹੋ ਚੁੱਕੇ ਨੇ ਔਰ ਇਹਨਾਂ ਦੇ ਭੋਗ 10 ਫਰੀਕ ਨੂੰ ਸਵੇਰੇ ਖਰਮਵਾਰ ਪਹਿਣਗੇ ਜਿਹੜਾ ਸਭ ਗੁਰਦਾਰੇ ਸਵੇਰੇ ਛੇਵ ਦੇ ਭੋਗ ਪਾਏਗਾ ਪਾਕਿਸਤਾਨਾਂ ਦੇ ਲਾਸਵਾ ਦੇ ਨੇੜੇ ਖਨਪਾਟਾ ਸਾਹਿਬ ਦੀ ਸੰਪੂਰਨਤਾ 10 ਸਤੰਬਰ ਦਿਨ ਮੰਗਲਵਾਰ ਨੂੰ ਹੋਏਗੀ ਸੋ ਅੱਜ ਜੋ ਖਨਪਾਟ ਸਾਹਿਬ ਆਰੰਭ ਆਰੰਭ ਹੋਇਆ ਨੇ ਮੈਂ ਇਸ ਗੱਲ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਇਹ ਵੀ ਕਹਿਣਾ ਚਾਹੁੰਦਾ ਜਦੋਂ ਕਿਸੇ ਘਰ ਵਿੱਚ ਖੁਸ਼ੀ ਦਾ ਮਕਾਮ ਹੋਵੇ ਕੋਈ ਪ੍ਰੋਗਰਾਮ ਕਰਨਾ ਹੋਵੇ ਉਹ ਖਨਪਾਟ ਸਾਹਿਬ ਕਰਕੇ ਗੁਰੂ ਦੀ ਆਗਿਆ ਲੈ ਕੇ ਹੀ ਰੰਦੇ ਜਾਂਦੇ ਨੇ ਅੱਜ ਉਹ ਗੁਰੂ ਦੀ ਅਸੀਸ ਲੈ ਕੇ ਗੰਤੀ ਸਾਹਿਬ ਨੇ ਅਰਦਾਸ ਕਰਕੇ ਉਹ ਖਨਪਾਟ ਸਾਹਿਬ ਆਰੰਭ ਖਵਾਏ ਨੇ ਬਹੁਤ ਬਾਹ ਗੁਰੂ ਦਾ ਪਲਵਾਸ ਗੁਰੂ ਦਾ ਸ਼ਕਰਾਨਾ ਜਿਸ ਕਾ ਕਾਰਜ ਤੇ ਨਹੀਂ ਕੀਤਾ ਮਨਸ ਕਿਆ ਵਿਚਾਰਾ ਰਾਮ ਮਾਲਕਾ ਵਿੱਚ ਖਲੋ ਕੇ ਇਹਨਾਂ ਕਾਰਜਾਂ ਨੂੰ ਨਿਪਰੇ ਚਾੜਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬੱਧੈ ਮੈਂ ਅੱਜ ਗੁਰਦਰਾ ਕੰਨ ਸਾਹਿਬ ਢੀਰਾ ਸਾਹਿਬ ਮੱਥਾ ਟੇਕਣ ਵਾ ਤੇ ਆਏ ਸੀ ਅੱਜ ਜਰਨਾਨਕ ਸਾਹਿਬ ਤੇ ਤੰਦਰ ਮਾਤਾ ਸਰਖਣੀ ਜੀ ਦੇ ਵਿਆਹ ਪਰਪ ਦੇ ਸਮਰੱਥ ਦੇ ਵਿੱਚ ਸ੍ਰੀ ਖੰਨਪਾਤ ਸਾਹਿਬ ਰੰਗ ਹੋਏ ਨੇ ਦਰਸ਼ਨ ਦਰਾਰੇ ਕੀਤੇ ਨੇ 5 ਤੋਂ 15 ਦਿਨ ਪਹਿਲਾਂ ਤੇ ਵਿਆਹ ਤੋਂ 15 ਦਿਨ ਪਹਿਲਾਂ ਪੂਰੇ ਬਟਾਲੇ ਸ਼ਹਿਰ ਦੇ ਵਿੱਚ ਵਿਆਵਰਕਾ ਮਾ ਉਹਨਾਂ ਦਾ ਦਾਵਾ ਕਿ ਗੁਰਦੁਆਰਾ ਕੰਨ ਸਾਹ ਦੇ ਮੈਨੇਜਰ ਸਰਦਾਰ ਅਸਮਾਨ ਸਿੰਘ ਭਾਰ ਭਾਨ ਸਾਹਿਬ ਸੋਨੀ ਕਮੇਟੀ ਦੇ ਮੈਂਬਰ ਹੈ ਜਗਤਿੰਦਰ ਸਿੰਘ ਜੀ ਗੋਰਾ ਤੇ ਗੁਰਦੁਆਰਾ ਡੇਰਾ ਸਾਹਿਬ ਸਤਿਕਾਰਯੋਗ ਦੇ ਮੈਨੇਜਰ ਮਨਜੀਤ ਸਿੰਘ ਜੱਫਰਵਾਲ ਇਹ ਸੰਗਤ ਦੇ ਸਜੋਗ ਦੇ ਨਾਲ ਇੱਥੇ ਬੜੀਆਂ ਸਵਾ ਸੁਸਾਇਟੀਆਂ ਜਿਨ੍ਹਾਂ ਨੇ ਚਾਹ ਦੇ ਲੰਗਰ ਵਰਦਾਨ ਦੇ ਲੰਗਰ ਵਕ ਵਕ ਪਕਵਾਨਾਂ ਦੇ ਲੰਗਰ ਲਾਏ ਨੇ ਤੇ ਕੋਈ ਵੀ ਜਿਹੜੀ ਦੇਸ਼ ਵਿਦੇਸ਼ ਤੋਂ ਸੰਗਤ ਆ ਰਹੀ ਆ ਉਹ ਬੜੀ ਖੁਸ਼ ਤੇ ਬਹੁਤ ਵੱਡੀਆਂ ਸਹੂਲਤਾਂ ਲਗਾਈਆਂ ਪ੍ਰਸ਼ਾਸਨ ਉਹ ਵੀ ਪੂਰਾ ਖਾ ਦਿੱਤਾ ਜਾ ਰਿਹਾ ਵਾ ਕੋਈ ਜਿਤਾ ਨਗਰ ਨਿਕ ਮਾ ਜਾਂ ਐਸਐਸਪੀ ਆ ਜਾਂ ਡੀਸੀ ਆ ਜਾਂ ਐਡੀਐਮਾ ਸਾਰੇ ਤਗੜੇ ਹੋ ਕੇ ਪੱਪਾ ਪਰ ਹੋ ਕੇ ਇਸ ਜਿਹੜਾ ਗੁਰੂ ਨਾਨਕ ਪਾਸ਼ਾ ਦਾ ਵਿਆਹਪੁਰਪਾ ਉਹਨੂੰ ਚੜ੍ਹਦੀ ਕਲਾ ਨਾ ਮਾਉਣ ਵਾਕੇ ਬਿਨਾ ਕਿਸੇ ਜਾਤ ਪਾਵ ਰੰਗ ਨਸਲ ਭੇਦ ਭਾਅ ਤੋਂ ਪਰੋਠ ਕੇ ਤਗੜੇ ਹੋ ਕੇ ਇਹ ਪਰੋਪਰਬ ਮਨਾ ਰਹੇ ਨੇ ਅਸੀਂ ਵਾਹਿਗੁਰੂ ਦੇ ਚਰਨਾਂ 'ਚ ਆਸ ਬੇਨਤੀ ਕਰਦੇ ਹਾਂ ਕਿ ਇਹ ਪ੍ਰੋਗਰਾਮ ਗੁਰੂ ਨਾਨਕ ਪਾਸ਼ਾ ਦਾ ਵਿਆਹਪੁਰਪਾ ਮਾਤਾ ਸਲਕਰੀ ਦਾ ਵਿਆਹਪੁਰਪਾ ਤੇ ਇਦਾਂ ਚੜ੍ਹਦੀ ਕਲਾ 'ਚ ਮਨਾਇਆ ਜਾਵੇ ਦੇਸ਼ ਉਦੇਸ਼ ਤੋਂ ਵਜੋਂ ਸਾਰਤ ਨੂੰ ਲੱਖ ਲੱਖ ਵਧਾਈਆਂ ਉਹਨਾਂ ਨੂੰ ਜੀ ਆਇਆ ਅਸੀਂ ਬਟਾਲੇ ਸਹਿਰ ਦੇ ਵਾਸੀ ਆ ਸਾਡੇ 24 ਘੰਟੇ ਦਰਵਾਜ਼ੇ ਖੁੱਲੇ ਜੇ ਕੋਈ ਹਰਾਮ ਨੇ ਸੰਗਤ ਨੇਹਿਰਾਉ ਵੀ ਕਰਨਾ ਹੋਵੇ ਤੇ ਜਿੰਨੇ ਜੋਗੇ ਹੀ ਆ ਗਏ ਹਾਜ਼ਰ ਆ ਸਾਡੇ ਪੂਰੇ ਬਟਾਲੇ ਸਹਿਰ ਦੇ ਵਾਸੀਆਂ ਦੇ ਦਰਵਾਜ਼ੇ ਖੁੱਲੇ ਨੇ ਸੰਗਤਾਂ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲਾ ਅਨੁਪਾਉ ਕਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੈਂ ਬਚਪਨ ਤੋਂ ਕਿਉਂਕਿ ਮੇਰਾ ਇੱਥੇ ਗਵਾੜ ਘਰ ਹੈ ਤੇ ਤਾਂ ਤਾਂ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਤਾਂ ਮਾਤਾ ਸੁਲੱਖਣੀ ਜੀ ਦੀ અપਾਰ ਬਖਸ਼ਿਸ਼ ਕਰਕੇ ਜਿਉਂ ਤੋਂ ਬਚਪਨ ਸੰਭਾਲਿਆ ਹੈ ਤੇ ਇੱਥੇ ਆਣ ਕੇ ਨਤਮਸਤਕ ਹੁੰਦਾ ਮੌਕਾ ਮਿਲਦਾ ਹੈ ਇਹ ਗੁਰੂ ਦੀ ਰਹਿਮਤ ਹੈ ਔਰ ਹਰ ਸਾਲ ਸੰਗਤਾਂ ਇੰਨੀਆਂ ਕੁ ਮਤਲਬ ਵੱਧ ਗਈਆਂ ਹੈ ਕਾਸ ਵਾਲੀ ਜਦੋਂ ਨਗਰ ਕੀਰਤਨ ਅਗੇ ਆਉਂਦਾ ਸੀ ਤੇ ਉਹ ਰਹਿ ਰਸ ਵੇਲੇ ਇੱਥੇ ਆ ਕੇ ਸਮਾਪਤ ਹੋ ਜਾਂਦਾ ਸੀ ਪਰ ਹੁਣ ਤੇ ਕੋਈ ਸਮੇਂ ਦੀ ਪਾਬੰਦੀ ਨਹੀਂ ਰਹੀ ਐਸੇ ਅਲੋਕਿਕ ਨਜ਼ਾਰੇ ਜਿਹੜੇ ਮੈਂ ਸ਼ਬਦਾਂ ਨਾਲ ਨਹੀਂ ਦੱਸ ਸਕਦਾ ਉਹ ਸਿਰਫ ਅਨੁਭਾਵੇ ਕੀਤੇ ਜਾ ਸਕਦੇ ਨੇ ਔਰ ਅਹੀ ਗੁਰਦੁਆਰੇ ਸੇ ਕੰਸਾ ਵਿਖੇ ਇੱਥੇ ਇਸ ਵੇਲੇ ਨਤਮਸਤਕ ਹੋਣ ਆਇਆ ਔਰ ਜੋ ਜਿੱਗੋ ਜੁਗ ਅਟਲ ਕੰਧ ਸਾਹਿਬ ਹੈ ਨਾਲੇ ਨਜ਼ਰੀ ਨਜ਼ਰ ਨੇ ਹਾਲ ਕੰਦ ਤੋਂ ਕੰਦ ਸਾਹਿਬ ਹੋ ਗਈ ਤੇ ਸਾਰੀ ਲੁਕਾਈ ਜਿਹੜੀ ਉਥੇ ਨਤਮਸਤਕ ਹੋਣ ਹੁੰਦੀ ਹੈ ਇਹ ਆਪਦੀ ਦਾ ਸਰ ਸੰਗਤਾਂ ਦਾ ਅਸੀਸ ਭਰਿਆ ਚਿਰ ਤੇ ਹੱਥ ਇਸੇ ਤਰ੍ਹਾਂ ਬਣਿਆ ਰਿਹਾ ਤੇ ਅਸੀਂ ਸੰਗਤ ਦੇ ਦਰਸ਼ਨ ਕਰਦੇ ਰਹੇ ਵਾਹਿਗੁਰੂ ਦੀ ਖਾਲਸਾ ਬਾਈ ਦਾ ਵਿਆਹ ਕਰ ਮਰ ਵਰਗੀ ਦੀ ਠੀਕ ਬਾਰੇ ਬਾਈ ਦਾ ਇਹ ਜਿੱਦਣ ਤੋਂ ਇਹ ਸਮਾਪਤੀ ਹੋਣੀ ਹੈ ਨਾ ਸਾਰਾ ਸਾਲ ਇਹ ਸੰਗਤਾਂ ਦੇ ਮਰਦੇ ਵਿੱਚ ਚਾਅ ਮਾਰ ਰਿਹਾ ਕਿ ਆਉਣ ਵਾਲਾ ਸਮਾ ਜਿਹੜਾ ਸੱਚੇ ਪਾਤਸ਼ਾਹ ਸਾਨੂੰ ਫਿਰ ਬਖਸ਼ੀ ਕੀ ਕਮੇਟੀ ਵੱਲੋਂ ਆਪਰਾਲਾ ਕੀਤਾ ਗਿਆ ਹੈ ਵੀ ਗੁਰੂ ਦੇ ਜਾਜੇ ਵੀ ਕੁਝ ਪੁਰਾਣੀ ਕੜੀ ਹੈ ਹਾਂਜੀ ਗੁਰਦੁਆਰਾ ਡੇਰਾ ਸਾਹਿਬ ਪਹਿਲੀ ਵਾਰੀ ਜਿਹੜਾ ਹੈ ਉਹ ਅੰਮ੍ਰਿਤ ਸੰਚਾਰ ਹੋਇਆ ਹੈ ਤੇ ਕਨਸਾ ਸਾਹਿਬ ਤੇ ਹਰ ਵਾਰੀ ਹੁੰਦਾ ਹੈ ਕਨਸਾ ਸਾਹਿਬ ਵੀ ਅੰਮ੍ਰਿਤ ਸੰਚਾਰ ਹੋਇਆ ਹੋਰ ਗੁਰਦੁਆਰਾ ਡੇਰਾ ਸਾਹਿਬ ਵੀ ਅਨੇਕ ਪਰਿਵਾਰਾਂ ਵਾਲੀ ਜਿਹੜੇ ਨੇ ਉਹ ਗੁਰੂ ਕੇ ਜਾਜੇ ਚੜ੍ਹ ਕੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਹਨ